ਵਿਚ ਪਰਸੋਂ ਇੱਕ ਬੜੀ ਸੰਸਨੀ ਖੇਸ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ ਜਿਸ ਵਿੱਚ ਇੱਕ ਜਿਹੜੀ ਆ ਯੂ ਟਿਊਬਰ ਕੌਲਨੀ ਦੇ ਰਹਿਣ ਵਾਲੀ ਅਸ਼ੀਰਵਤੀ ਮੀਦਮ ਸ਼ਰਮਾ ਨਾਮ ਦੀ ਬਜ਼ੁਰਗਔਰਤਾ ਉਮਰ ਦੀ ਉਮਰ ਤਕਰੀਬਨ 62 ਸਾਲ ਸੀ ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਘਰਦਿਆਂ ਨੇ ਜਦੋਂ ਵੇਖਿਆ ਕਿ ਉਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟਖੋਹ ਦੀ ਵਾਰਦਾਤ ਕੀਤੀ ਹੈ। ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਅਸੀਂ ਕੇਸ ਨੂੰ ਲਿਆ ਅਸੀਂ ਆਪਣੀਆਂ ਇਨਵੈਸਟੀਗੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਜਿਹੜੀਆਂ ਤਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ ਜਿਹਦੇ ਵਿੱਚ ਸੀਆਈਏ ਦੀ ਬਦਲ ਲਈ ਡਿਟੈਕਟਿਵ ਵਿੰਗ ਦੀ ਬਦਲ ਲਈ ਟੈਕਨੀਕਲ ਵਿੰਗ ਦੀ ਬਦਲ ਲਈ ਗਈ ਸੋ ਬੇਸਡ ਔਨ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਦੇ ਆਧਾਰ ਦੇ ਉੱਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗਔਰਤਾ ਸ਼੍ਰੀਮਤੀ ਨੀਲਮ ਸ਼ਰਮਾ ਉਹਨਾਂ ਦੇ ਦਿਓਰ ਦਾ ਬੇਟਾ ਹੈਗਾ ਜਿਹਦਾ ਨਾਮ ਰਾਮਕਮਰ ਉਰਫ रामੂ ਸ਼ਰਮਾ ਆ ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ ਦੂਸਰਾ ਉਸਦਾ ਦੋਸਤ ਹੈਗਾ ਆ ਜਿਸਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ ਉਹ ਡਮਟਾਲ ਦਾ ਰਹਿਣ ਵਾਲਾ ਆ ਜੇਕਰ ਇਸ ਦੀ ਕਿਸ ਦੀ ਥੋੜੀ ਪਛੋਕਰ पे ਝਾਤ ਮਾਰੀ ਤੇ ਇੱਕ ਦਿਨ ਪਹਿਲਾਂ ਜਿਸ ਦਿਨ ਇਸ ਦੀ ਡੈਥ ਹੁੰਦੀ ਆ ਉਹ ਦੇ ਦੀ ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ रामੂ ਦੇ ਘਰ ਦੇ ਘਰ ਰੈਕੀ ਕਰਨ ਆਇਆ ਸੀ ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਬਾਅਦ ਦਾ ਉਸ ਨੂੰ ਅੰਝਾਮ ਦਿੱਤਾ ਜਾਵੇ ਔਰ ਬਹਾਨੇ ਨਾਲ ਇਸ ਘਰਤ ਕੋ ਗਿਆ ਔਰ ਇਹ ਕਹਾ ਕਿ ਮੈਂ ਤੇਰੇ ਪਤੀ ਦੇ ਬਾਸਤੋਂ ਆਇਆ ਆਰਸੀ ਜਿਹੜੀ ਹੈਗੀ ਆ ਕਿਸੇ ਨੂੰ ਵੈਰੀਫਾਈ ਕਰਨਾ ਇਹਨੇ ਜਦੋਂ ਆਪਣੇ ਪਤੀ ਨੂੰ ਫੋਨ ਮਲਾਇਆ ਤੇ ਉੱਥੋਂ ਖਿਸਕ ਗਿਆ ਉਸਦੇ ਨੇ ਵਾਰਦਾਤ ਨਹੀਂ ਕਰ ਸਕੇ ਅਗਲੇ ਦਿਨ ਫਿਰ ਇਹਨਾਂ ਨੇ ਪਲੈਨਿੰਗ ਕੀਤੀ ਜਿਹੜਾ ਰਾਮੂ ਸਿੰਘ ਨਾਲ ਦੇ ਘਰ ਵਿੱਚ ਰਹਿੰਦਾ ਉਹ ਕੋਠਿਆਂ ਦੇ ਉੱਪਰ ਦੀ ਆਪਣਾ ਮੂੰਹ ਬਣ ਕੇ ਥੱਲੇ ਆਇਆ ਔਰ ਜਿਹੜਾ ਨਾਨਕ ਨਾ ਦਾ ਬੰਦਾ ਸੀਗਾ ਇਹਦਾ ਦੋਸਤ ਸੀਗਾ ਉਹ ਮੇਨ ਗੇਟ ਸਾਡੀ ਅੰਦਰ ਆਇਆ ਇਹਨਾਂ ਦੇਖਿਆ ਜਦੋਂ ਬਜ਼ੁਰਗਔਰਤ ਘਰ ਦੇ ਵਿੱਚ ਇਕੱਲੀ ਆ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਉਹਨੇ ਉਹ ਕਿਉਂ ਥੋੜੀ ਬਹੁਤੀ ਕਿਉਂਕਿ ਕਮਜ਼ੋਰ ਸਰੀਰ ਸੀ ਉਹਨਾਂ ਦਾ ਉਹਨਾਂ ਨੇ ਜਿੰਨੀ ਵੀ ਜਿਹੜਾ ਦੀ ਰੈਜ਼ਿਸਟੈਂਸ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਹਦੇ ਮੂੰਹ ਤੇ ਹੱਥ ਰੱਖ ਕੇ ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਇਸੇ ਹੀ ਇਸੇ ਹੀ ਕਾਰਵਾਈ ਦੇ ਦੌਰਾਨ ਮਤਲਬ ਇਸੇ ਇਸੇ ਜਦੋਂ ਜਦ ਦੇ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ ਮੌਤ ਹੋਣ ਤੋਂ ਬਾਅਦ ਇਹ ਉੱਥੋਂ ਉਹਨਾਂ ਦੀਆਂ ਹੱਥਾਂ ਦੀਆਂ ਜਿਹੜੇ ਹੈਗੇ ਆ ਕੰਗਣ ਤੇ ਕੰਨਾਂ ਦੀਆਂ ਵਾਲੀਆਂ ਤੇ 4.5 ਲੱਖ ਰੁਪਏ ਬੈੱਡ ਵਿੱਚੋਂ ਕੱਢ ਕੇ ਫਰਾਰ ਹੋ ਜਾਂਦੇ ਆ ਸੋ ਆ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਕੋਲੋਂ ਚੋਰੀ ਕੀਤੇ ਹੋਏ ਜਿਹੜੇ ਹੈਗਾ ਸੋਨਾ ਉਹ ਵੀ ਰਿਕਵਰ ਹੋ ਗਿਆ ਤੇ 4.5 ਲੱਖ ਵਿੱਚੋਂ 23 4,23,500 ਰੁਪਏ ਵੀ ਬਰਾਮਦ ਕਰ ਲਿਆ ਬਾਕੀ ਇਹਨਾਂ ਨੇ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਨਾਂ ਨੂੰ ਸਮਾਂ ਮਿਲਿਆ ਸੀ ਉਹਦੇ ਵਿੱਚ ਕੁਝ ਪਾਇਆ ਪੈਸਾ ਨਾ ਖਰਚ ਵੀ ਲਿਆ